ਦੇਖੋ, ਅੱਜ ਦੀ ਇਹ ਪ੍ਰੈਸ ਕਾਨਫਰੰਸ, ਪਹਿਲਾਂ ਤਾਂ ਤੁਹਾਡਾ ਸਭ ਦਾ ਸਵਾਗਤ ਹੈ ਤੇ ਅਸੀਂ ਮਾਫੀ ਚਾਹੁੰਦੇ ਹਾਂ ਵੀ ਅਸੀਂ ਜਿਹੜਾ ਦਿਹਾਤੀ ਪ੍ਰੋਗਰਾਮ ਰੱਖਿਆ ਸੀ, ਉਹ ਕੋਈ ਕਾਰਨ ਕਰਕੇ ਇੱਥੇ ਰੱਖਣਾ ਪਿਆ। ਤੇ ਜਿਵੇਂ ਤੁਹਾਨੂੰ ਸਭ ਨੂੰ ਮੈਸੇਜ ਗਿਆ ਇਹ ਪ੍ਰਧਾਨ ਜੀ ਵੱਲੋਂ, ਡੀਸੀਸੀ ਵੱਲੋਂ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਆ ਤੇ ਦਾਸ ਦੀ ਡਿਊਟੀ ਲੱਗੀ ਸੀ ਵੀ ਇਹ ਪ੍ਰੈਸ ਕਾਨਫਰੰਸ ਤੁਸੀਂ ਕਰਾਉਣੀ ਹੈ। ਦੇਖੋ, ਜਿਹੜੀ 18ਵੀਂ ਲੋਕ ਸਭਾ ਜਿਹੜੀ ਸ਼ੀਤਕਾਲੀਨ ਸੱਤਰ ਚੱਲ ਰਿਹਾ, ਉਹਦੇ ਵਿੱਚ ਇੱਕ ਨਵਾਂ ਐਤਕੀ ਅਧਿਆਇ ਜਿਹੜਾ ਉਹ ਲਿਖਿਆ ਗਿਆ ਵੀ ਜਿਹੜੇ ਸਾਡੇ ਮਾਨਨੀय ਗ੍ਰਹਿ ਮੰਤਰੀ ਨੇ AmitShah ਜੀ, ਉਹਨਾਂ ਨੇ ਇੱਕ, ਤੁਸੀਂ ਸਾਰਿਆਂ ਨੇ ਵੀਡੀਓ ਤਕਰੀਬਨ ਆਊਟ ਹੋ ਗਈ ਹੋਣਗੀ, ਉਹਨਾਂ ਨੇ ਇੱਕ ਗੱਲ ਕਹੀ ਵੀ ਇੱਕ ਫੈਸ਼ਨ ਬਣ ਗਿਆ ਅੰਬੇਦਕਰ, ਅੰਬੇਦਕਰ, ਅੰਬੇਦਕਰ। ਉਹਨਾਂ ਨੇ ਚੀਕ ਚੀਕ ਕੇ ਗੱਲ ਕਹੀ। ਉਹਨਾਂ ਅੰਬੇਦਕਰ ਵਾਸਤੇ ਜਿਹੜੇ ਜੀ ਸਾਡੇ ਬਹੁਤ ਸਾਡੇ ਸਨਮਾਨਯੋਗ ਨੇ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ। AmitShah ਜੀ ਜੋ ਬੋਲ ਰਹੇ ਨੇ, ਜਿੱਥੇ ਬੋਲ ਰਹੇ ਨੇ, ਉਹ ਬਾਬਾ ਭੀਮ ਰਾਓ ਅੰਬੇਦਕਰ ਜੀ ਹੀ ਦੇਣ ਆ। ਇੰਨੀ ਬੋਲਣ ਦੀ ਆਜ਼ਾਦੀ ਸਿਰਫ ਇਸ ਦੇਸ਼ ਦੇ ਵਿੱਚ ਹੈ। ਤੁਸੀਂ ਪਾਕਿਸਤਾਨ ਵੇਖ ਲਓ, ਬੰਗਲਾਦੇਸ਼ ਵੇਖ ਲਓ, ਸ਼੍ਰੀਲੰਕਾ ਵੇਖ ਲਓ, ਹੋਰ ਕੋਈ ਫੋਰਨ ਕੰਟਰੀ ਵੇਖ ਲਓ, ਇੰਨੀ ਬੋਲਣ ਦੀ ਆਜ਼ਾਦੀ ਕਿਤੇ ਨਹੀਂ ਹੈਗੀ। ਪਰ ਇੰਨਾ ਵੀ ਆਜ਼ਾਦੀ ਨਹੀਂ ਹੋਣੀ ਚਾਹੀਦੀ ਵੀ ਤੁਸੀਂ ਜਿਹਨੇ ਸੰਵਿਧਾਨ ਲਿਖਿਆ ਉਹਦੇ ਬਾਰੇ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਕਹੋ। ਬੜੀਆਂ ਦੇਸ਼ ਹੋਰ ਚੀਜ਼ਾਂ ਨੇ, ਸੰਭਲ ਪਿਆ ਹੈ, ਤੁਸੀਂ ਮਣੀਪੁਰ ਪਿਆ ਹੈ, ਸਾਰੇ ਕੰਮ ਛੱਡੋ ਜੀ, ਕਿਸਾਨੀ ਅੰਦੋਲਨ ਚੱਲ ਰਿਹਾ, ਉਹਨਾਂ ਵਾਸਤੇ ਕੁਝ ਨਹੀਂ ਬੋਲਦੇ। ਇੱਕ ਇਹਨਾਂ ਦਾ ਸੰਸਦ ਫੱਟੜ ਹੋ ਗਿਆ ਸੀ, ਉਹ ਵੀ ਇਹਨਾਂ ਨੇ ਕਿਹਾ ਜੀ ਰਾਹੁਲ ਗਾਂਧੀ ਦੇ ਉੱਤੇ ਪਰਚਾ ਕਰ ਦਿੱਤਾ। ਫੱਟੜ ਹੋਣ ਕਰਕੇ ਸਾਰੀ ਦੀ ਸਾਰੀ ਬੀਜੇਪੀ ਜਿਹੜੀ ਉਹਦਾ ਪਤਾ ਲੈਣ ਗਈ ਤੇ ਜਿਹੜੇ ਸਾਡੇ ਕਿਸਾਨ, 700 ਕਿਸਾਨ ਪਿਛਲੀ ਵਾਰੀ ਮਰ ਗਏ ਸੀ, ਸ਼ਹੀਦ ਹੋ ਗਏ ਸੀ, ਹੁਣ ਵੀ ਕਿੰਨੇ ਕਿਸਾਨ ਸ਼ਹੀਦ ਨੇ, ਡੱਲੇਵਾਲ ਜੀ ਮਰਨ ਵਰਤੇ ਬੈਠੇ ਨੇ। ਕਿਸੇ ਬੀਜੇਪੀ ਦੇ ਵਰਕਰ ਦਾ, ਕਿਸੇ ਬੀਜੇਪੀ ਦੇ ਲੀਡਰ ਦਾ ਦਿਲ ਨਹੀਂ ਪਸੀਜਦਾ ਵੀ ਅਸੀਂ ਜਾ ਕੇ ਹਾਲਾਤ ਜਿਹੜਾ ਉਹ ਵੇਖ ਲਈਏ। ਸੋ ਇਹ ਸੰਵਿਧਾਨ ਜਿਹੜਾ ਤੁਸੀਂ ਪਿਛਲੇ ਦਿਨਾਂ 'ਚ ਵੇਖਿਆ, ਰਾਹੁਲ ਗਾਂਧੀ ਜੀ ਨੇ ਯਾਤਰਾ ਜਿਹੜੀ ਕੀਤੀ ਸੀ, ਉਹ ਵੀ ਸੰਵਿਧਾਨ ਕਰਕੇ ਕੀਤੀ ਸੀ। ਪਹਿਲੀ ਸੰਵਿਧਾਨ ਦੀ ਯਾਤਰਾ ਜਿਹੜੀ ਬਰਾਬਰੀ ਵਾਸਤੇ ਕੀਤੀ ਸੀ ਵੀ ਸਭ ਨੂੰ ਬਰਾਬਰ ਨਿਆਂ ਨਹੀਂ ਮਿਲ ਰਿਹਾ, ਉਹਦੇ ਵਾਸਤੇ ਜਿਹੜੀ ਉਹ ਬੜੀ ਜ਼ਰੂਰੀ ਚੀਜ਼ ਸੀ ਕਰਨ ਵਾਸਤੇ। ਅਸੀਂ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਕੋਲੋਂ ਵੀ ਇਹਨਾਂ ਕੋਲੋਂ ਅਸਤੀਫਾ ਲਿਆ ਜਾਵੇ ਔਰ ਇਹਦੇ ਵਾਸਤੇ ਕੱਲ ਇੱਕ 24 ਤਰੀਕ ਨੂੰ ਅਸੀਂ ਜਿਹੜਾ ਉਹ ਮਾਰਚ ਰੱਖਿਆ ਹੈ, ਤੁਹਾਨੂੰ ਟਾਈਮਿੰਗ ਦੱਸ ਦਿਆਂਗੇ। ਉਹਦੇ ਵਿੱਚ 11 ਵਜੇ ਪ੍ਰਧਾਨ ਜੀ ਨੇ ਟਾਈਮ ਰੱਖਿਆ ਹੈ। ਦਿਹਾਤੀ ਦਫ਼ਤਰ ਤੋਂ ਅਸੀਂ ਚੱਲਾਂਗੇ ਔਰ ਡੀਸੀ ਸਾਹਿਬ ਨੂੰ ਅਸੀਂ ਜਿਹੜਾ ਮੈਮੋਰੰਡਮ ਦੇਣਾ ਹੈ ਵੀ ਇਹਨਾਂ ਨੂੰ ਜਿਹੜਾ ਇਹਨਾਂ ਦਾ ਅਸਤੀਫਾ ਲਿਆ ਜਾਵੇ, ਵੀ ਇਹ ਇਸ ਤਰ੍ਹਾਂ ਬੋਲਦੇ ਨੇ। ਦੇਸ਼ ਦਾ ਜੇ ਗ੍ਰਹਿ ਮੰਤਰੀ ਇਸ ਤਰ੍ਹਾਂ ਬੋਲੇਗਾ, ਫਿਰ ਇੱਕ ਆਮ ਵਰਕਰ ਜਾਂ ਆਮ ਬੰਦਾ ਉਹ ਕਿਸ ਤਰ੍ਹਾਂ ਬੋਲੇਗਾ? ਸੋ that ਇਸ ਕਰਕੇ ਆਪਾਂ ਜਿਹੜੀ ਇਹ ਪ੍ਰੈਸ ਕਾਨਫਰੰਸ ਇਹ ਰੱਖੀ ਸੀ।
ਡੱਲੇਵਾਲ ਹੁਣੀ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਕਿਆ ਸਮਝਦੇ ਨੇ ਵੀ ਭਾਜਪਾ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਦਾ ਨੈਤਿਕ ਫਰਜ਼ ਬਣਦਾ ਸੀ ਉਹਨਾਂ ਦੇ ਪ੍ਰਤੀ?
ਤੂੰ ਵੀ ਕੁਰਸੀ ਫੜ।
ਉਹਨਾਂ ਦੀ ਸਿਹਤ ਜਿਹੜੀ ਲਗਾਤਾਰ ਡਾਊਨ ਹੋ ਜਾ ਰਹੀ ਹੈ।